ਚੰਨੀ ਜੀ ਇੱਕ ਆਪ ਚੀਫ ਮਿਨਿਸਟਰ ਰਹੇ ਆ। ਅੱਜ ਮੈਂ ਤਾਂ ਆਪ ਇੱਕ ਸ਼ਹੀਦ ਪਰਿਵਾਰ ਦਾ, ਮੈਨੂੰ ਪਤਾ ਜਦੋਂ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਬੰਬ ਨਾਲ ਜਦੋਂ ਬਲਾਸਟ ਹੋਇਆ, ਉਹ ਕਿਸ ਤਰੀਕੇ ਨਾਲ ਸ਼ਹੀਦ ਹੋਏ। ਮੈਂ ਇੱਕ ਸ਼ਹੀਦ ਪਰਿਵਾਰ ਦਾ, ਮੈਨੂੰ ਅੱਜ ਦੁੱਖ ਆ ਵੀ ਸਾਡੇ ਫੌਜੀ ਤੇ ਪੈਰਾਮਿਲਟਰੀ ਫੋਰਸਿਸ ਦਾ ਇਹ ਮਜ਼ਾਕ ਉਡਾਇਆ ਗਿਆ। ਜੇ ਉਹਨਾਂ ਦਾ ਭਰਾ, ਉਹਨਾਂ ਦਾ ਕੋਈ ਰਿਸ਼ਤੇਦਾਰ, ਉਹਨਾਂ ਦਾ ਕਿਸੇ ਰਿਸ਼ਤੇਦਾਰ ਦਾ ਬੱਚਾ ਉਸ ਬੱਸ 'ਚ ਹੁੰਦਾ ਤੇ ਉਹ ਸ਼ਹੀਦ ਹੋਇਆ ਹੁੰਦਾ ਤੇ ਉਹ ਇਹ ਗੱਲ ਕਹਿੰਦੇ? ਅੱਜ ਜਿੰਨੇ ਵੀ ਉਹ ਸ਼ਹੀਦ ਸੀ ਸੈਨਿਕ ਸਾਡੇ ਪੈਰਾਮਿਲਟਰੀ ਫੋਰਸਿਸ ਦੇ, ਅੱਜ ਉਹਨਾਂ ਦੇ ਘਰਾਂ ਤੇ ਕੀ ਬੀਤ ਰਹੀ ਹੋਊਗੀ ਇਹ ਬਿਆਨ ਨਾਲ। ਇਹ ਅੱਜ ਪਹਿਲਾਂ ਵੀ ਇਹ ਬਿਆਨ ਦਿੱਤਾ ਸੀ ਕਾਂਗਰਸ ਪਾਰਟੀ ਤੇ ਉਹ 2019 'ਚ ਸਫਾਇਆ ਹੋ ਗਿਆ ਸੀ। ਤੇ ਅੱਜ ਉਹ ਚੰਨੀ ਜੀ ਨੇ ਜਿਹੜਾ ਬਿਆਨ ਦਿੱਤਾ, ਚੰਨੀ ਜੀ ਜੇ ਆਪ ਉਸ ਬੱਸ 'ਚ ਹੁੰਦੇ ਜਾਂ ਉਹਨਾਂ ਦਾ ਭਾਈ ਬੱਸ 'ਚ ਹੁੰਦਾ ਜਾਂ ਕੋਈ ਹੋਰ ਬੱਸ 'ਚ ਹੁੰਦਾ ਤੇ ਜੇ ਉਹਨਾਂ ਦੇ ਨਾਲ ਇਹ ਗੋਲੀਆਂ ਵੱਜ ਕੇ ਉਹਨਾਂ ਦੇ ਸਰੀਰ ਦੇ ਟੁਕੜੇ ਟੁਕੜੇ ਹੋਏ ਹੁੰਦੇ, ਕੀ ਉਦੋਂ ਵੀ ਇਹ ਗੱਲ ਕਹਿੰਦੇ? ਅੱਜ ਸਾਰੇ ਸ਼ਹੀਦ ਨੇ ਜਿੰਨੇ, ਚਾਹੇ ਉਹ ਕਿਸੇ ਵੀ ਸਟੇਟ ਦੇ ਹੋਣ, ਉਹ ਅੱਜ ਬਹੁਤ ਦੁਖੀ ਨੇ, ਆਹਤ ਨੇ। ਤੇ ਚੰਨੀ ਜੀ ਦੀ ਗੱਲ ਇੰਨੀ ਮਹਿੰਗੀ ਪਊਗੀ ਕਾਂਗਰਸ ਪਾਰਟੀ ਨੂੰ ਕਿ ਸਾਡੇ ਸੈਨਿਕ, ਸਾਡੇ ਪੈਰਾਮਿਲਟਰੀ ਫੋਰਸਿਸ ਦੇ ਲੋਕ, ਸਾਡੇ ਪੁਲਿਸ ਦੇ ਲੋਕ, ਸਾਡੇ ਡਿਫੈਂਸ ਦੇ ਫੋਰਸ ਲੋਕ, ਉਹਨਾਂ ਦੇ ਪਰਿਵਾਰ ਤੇ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਚੰਨੀ ਜੀ ਨੂੰ ਸਬਕ ਸਿਖਾਉਣਗੇ।
ਜਾਖੜ ਸਾਹਿਬ, ਅੱਜ ਦਾ ਤੁਸੀਂ ਨੂੰ ਸ਼ਿਕਾਇਤ ਕੀਤੀ ਹੈ ਵੀ ਆਮ ਆਦਮੀ ਪਾਰਟੀ ਸਾਨੂੰ ਇਹ ਪ੍ਰਚਾਰ ਦੇ ਵਿੱਚ ਰੋੜਾ ਲਗਾ ਰਹੀ ਹੈ, ਚਾਹੇ ਉਹ ਪਟਿਆਲੇ ਦਾ ਕੇਸ ਜਿਹੜਾ ਕੀਤਾ ਸੀ, ਕਿਸਾਨ ਮਰਿਆ ਤੇ ਅੜਚਨ ਪੈ ਰਹੀ ਹੈ। ਅੱਜ ਸੀ ਸਿੰਬਲ ਨੂੰ ਸ਼ਿਕਾਇਤ ਕੀਤੀ ਗਈ ਹੈ।
ਨਹੀਂ ਨਹੀਂ, ਇਹ ਤਾਂ ਸਾਫ਼ ਹੀ ਆ, ਇਹ ਤਾਂ ਸਾਰਾ ਕੁਝ ਮੈਨੇਜਡ ਬਾਈ ਆਮ ਆਦਮੀ ਪਾਰਟੀ ਆ। ਇਹ ਤਾਂ ਸਿੱਧੀਆਂ ਉਹਨਾਂ ਨੂੰ ਭੇਜ ਕੇ ਫੋਟੋਆਂ ਖਿੱਚੀਆਂ ਜਾਂਦੀਆਂ, ਪੁਲਿਸ ਸਾਰਾ ਕੁਝ ਮੈਨੇਜ ਕਰਦੀ ਆ ਤੇ ਪੁਲਿਸ ਸਾਰਾ ਰੂਟ ਪਲਾਨ ਕਰਦੀ ਆ। ਪੁਲਿਸ ਨੇ ਆਪ ਧੱਕੇ ਮਾਰ ਕੇ ਉਹਨਾਂ ਨੂੰ ਫਿਰ ਪਹਿਲਾਂ ਬੁਲਾਇਆ, ਪੁਲਿਸ ਨੇ ਧੱਕੇ ਮਾਰ ਕੇ ਉਹਨਾਂ ਦੀ ਡੈਥ ਹੋਈ ਹੈ ਤੇ ਇਸ ਕਰਕੇ ਇਹ 'ਚ ਕੋਈ ਭੁਲੇਖਾ ਹੀ ਨਹੀਂਗਾ।
ਖਾਲਸਾ ਵਾਹਿਗੁਰੂ ਜੀ ਕੀ। ਮੈਂ ਹਰਵਿੰਦਰ ਸਿੰਘ ਬਿੱਟੂ ਜੀ ਦੀ ਮਦਦ ਤੇ ਆਇਆ ਸੀਗਾ ਤੇ ਕਮਲ ਦਾ ਫੁੱਲ ਦਾ ਬਟਨ ਦਬਾਉਣ ਲਈ, ਮੋਦੀ ਜੀ ਸਰਕਾਰ ਨੂੰ ਇੱਥੇ ਦੁਬਾਰਾ ਲਿਆਉਣ ਲਈ। ਤੇ ਉਹਨਾਂ ਦੀ ਸਰਕਾਰ ਤਾਂ ਪਹਿਲਾਂ ਹੀ ਹੈਗੀ ਆ, ਪਰ ਆਪਾਂ ਚਾਹੁੰਦੇ ਹਾਂ ਵੀ ਪੰਜਾਬ 'ਚ ਵੀ ਉਹਨਾਂ ਦੀ ਸਰਕਾਰ ਹੋਵੇ। ਜਿਹੜੀ ਇਹ ਡਰਾਵੇ ਦੀ, ਡਾਕੂਆਂ ਦੀ ਜਿਹੜੀ ਸਰਕਾਰ ਆ, ਇਹਨੂੰ ਹਟਾਇਆ ਜਾਵੇ। ਕਿ ਮੈਂ ਸਾਰੇ ਸੰਗਤ ਨੂੰ, ਸਾਰੀਆਂ ਆਈਆਂ ਸੰਗਤਾਂ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਅਪੀਲ ਕਰਦਾ ਕਿ ਕਮਲ ਦੇ ਫੁੱਲ ਦਾ ਬਟਨ ਦਬਾਓ। ਵਾਹਿਗੁਰੂ।
ਸਭ ਤੋਂ ਪਹਿਲਾਂ
ਮੀਟਿੰਗ ਹੋਈ ਆ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ, ਕਿੰਨਾ ਕੁ ਹੁੰਗਾਰਾ ਜਿਹੜਾ ਰਵਨੀਤ ਬਿੱਟੂ ਦੀਆਂ ਮੀਟਿੰਗਾਂ ਨੂੰ ਮਿਲ ਰਿਹਾ?
ਦੇਖੋ ਜੀ, ਇਹ ਕੋਈ ਕਹਿਣ ਦੀ ਗੱਲ ਨਹੀਂ ਹੈ ਕਿ ਜਿਹੜਾ ਮੋਦੀ ਸਾਹਿਬ ਨੇ ਸਾਡੇ ਦੇਸ਼ ਦੇ ਲਈ ਕੀਤਾ ਹੈ। ਇਹ ਫਸਟ ਪ੍ਰਾਈਮ ਮਿਨਿਸਟਰ ਬਣੇ ਨੇ ਜਿਨ੍ਹਾਂ ਨੇ 370 ਹਟਾਈ, ਠੀਕ ਹੈ ਜੀ, ਤਿੰਨ ਤਲਾਕ ਦੇ ਮੁੱਦੇ ਨੂੰ ਖਤਮ ਕੀਤਾ ਤੇ ਆਪਣੇ ਅਰਥ ਵਿਵਸਥਾ 'ਚ ਪੰਜਵੇਂ ਨੰਬਰ ਦੇ ਵਿੱਚ ਆਪਣਾ ਹਿੰਦੁਸਤਾਨ ਆਇਆ, ਠੀਕ ਹੈ ਨਾ। ਅੱਜ ਪਹਿਲੀ ਵਾਰੀ ਸਾਨੂੰ ਪੰਜਾਬ ਦੇ ਵਿੱਚ ਮੌਕਾ ਮਿਲਿਆ ਕਿ ਜਿਹੜਾ ਕਮਲ ਦਾ ਫੁੱਲ ਅਕੇਲਾ ਲੜ ਰਿਹਾ ਹੈ। ਇਹ ਸਾਡੇ ਕੋਲ ਮੌਕਾ ਜਿਹੜਾ ਮਿਲਿਆ ਹੈ, ਅਸੀਂ ਇਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਉਠਾਉਣਾ ਚਾਹੁੰਦੇ ਹਾਂ। ਅੱਜ ਰਵਨੀਤ ਬਿੱਟੂ ਜੀ ਆਏ ਨੇ 32 ਸੈਕਟਰ ਦੇ, ਤੁਸੀਂ ਲੋਕਾਂ ਦਾ ਦੇਖ ਹੀ ਲਿੱਤਾ ਕੀ ਰੁਝਾਨ ਹੈ, ਕਿੰਨੇ ਕੀ ਸਪੋਰਟ ਹੈ ਬੀਜੇਪੀ ਨੂੰ। ਔਰ ਸਾਡੀ ਇਹੀ ਆਸ ਹੈ ਕਿ ਅਸੀਂ ਵੱਧ ਤੋਂ ਵੱਧ 32 ਸੈਕਟਰ, 39 ਸੈਕਟਰ, ਪੂਰੇ ਲੁਧਿਆਣੇ ਚੋਂ ਵੱਧ ਤੋਂ ਵੱਧ ਵੋਟਾਂ ਬਿੱਟੂ ਸਾਹਿਬ ਨੂੰ ਦਵਾ ਕੇ ਅਸੀਂ ਉਹਨਾਂ ਨੂੰ ਵਿਜੇਤਾ ਬਣਾਈਏ ਤੇ ਉਹਨਾਂ ਨੂੰ ਦਿੱਲੀ ਭੇਜੀਏ। ਇਹੀ ਸਾਡੀ ਸ਼ੁਭਕਾਮਨਾ ਹੈ ਉਹਨਾਂ ਦੇ ਨਾਲ।
ਵੇਖੋ, ਅੱਜ ਦੀ ਮੀਟਿੰਗ ਜਿਹੜੀ ਸੀ, ਇਹ ਜਿਸ ਤਰ੍ਹਾਂ ਫੋਕਲ ਵਨ ਮੰਡਲ ਦੇ ਵਿੱਚ ਵਾਰਡ ਵਾਈਜ਼ ਮੀਟਿੰਗਾਂ ਹੋਈਆਂ, ਪਹਿਲਾਂ 26 ਚ ਹੋਈ ਸੀ, ਫਿਰ 28 ਚ ਹੋਈ, ਅੱਜ ਇਹ 19 ਦੇ ਵਿੱਚ ਹੋਈ ਆ। ਇਹਦੇ ਵਿੱਚ ਅੱਧਾ 32 ਸੈਕਟਰ ਵੀ ਪੈਂਦਾ, ਕਿਉਂਕਿ ਮੈਂ ਪਿਛਲੀ ਵਾਰ ਵੀ ਇੱਥੇ ਇਲੈਕਸ਼ਨ ਲੜਿਆ ਸੀ। ਅੱਜ ਦੀ ਮੀਟਿੰਗ ਦੇ ਕਿ ਪੌਸ਼ ਏਰੀਆ ਦੇ ਵਿੱਚ ਤੁਸਾਂ ਦੇਖਿਆ, ਸਾਰੇ ਆਦਮੀ ਪੜ੍ਹੇ ਲਿਖੇ ਆ, ਸਾਰੇ ਹੀ ਵਧੀਆ ਬੈਠੇ ਸੀ, ਕਿਉਂਕਿ ਭਾਰਤੀਯ ਜਨਤਾ ਪਾਰਟੀ ਇੱਕ ਬਹੁਤ ਵੱਡੇ ਮਾਰਜਨ ਨਾਲ ਜਿੱਤੂਗੀ। ਕਾਰਨ ਕੀ ਆ ਕਿ ਜਿਹੜੀਆਂ ਤਿੰਨੇ ਚਾਰੇ ਪਾਰਟੀਆਂ, ਇਹਨਾਂ ਦੇ ਪੱਲੇ ਕੱਖ ਨਹੀਂ। ਕੋ ਮੋਦੀ ਸਾਹਿਬ ਹੀ ਇੱਕ ਹੈਗਾ ਜੋ ਹਿੰਦੁਸਤਾਨ ਦੀ ਜਿਹੜੀ ਦਿਸ਼ਾ ਔਰ ਪੰਜਾਬ ਨੂੰ ਨਾਲ ਲੈ ਕੇ ਚੱਲ ਸਕਦੇ ਆ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਹਾਲਾਤ ਐਸੇ ਮਾੜੇ ਆ। ਨਸ਼ਿਆਂ ਦੀ ਲੈ ਲਓ, ਲੁੱਟਾਂ ਖੋਹਾਂ ਦੀ ਲੈ ਲਓ, ਔਰ ਇੰਨਾ ਆਰਥਿਕ ਤੌਰ ਤੇ ਪੰਜਾਬ ਕਮਜ਼ੋਰ ਹੋ ਗਿਆ। ਇੰਡਸਟਰੀ ਸਾਡੀ ਸਾਰੀ ਇੱਥੋਂ ਮੌ ਕਰ ਗਈ ਆ ਤੇ ਹਰੇਕ ਸਵੇਰੇ ਸ਼ਾਮ ਇੱਥੇ ਕਿਸੇ ਕੋ ਬਟੂਆ ਖੋਹਿਆ ਜਾਂਦਾ, ਕਿਸੇ ਕੋ ਗੱਡੀ ਖੋਹੀ ਜਾਂਦੀ, ਕਿਸੇ ਕੋ ਕੁਝ ਖੋਹਿਆ ਜਾਂਦਾ। ਪੰਜਾਬ ਦਾ ਇਸ ਵੇਲੇ ਕੋਈ ਵਾਰਸ ਨਹੀਂ, ਲਾਵਾਰਸ ਵਾਲੇ ਹੈਗਾ ਵਾ। ਮੁੱਖ ਮੰਤਰੀ ਸਵੇਰੇ ਹੈਲੀਕਾਪਟਰ ਲੈ ਲੈਂਦਾ, ਚਲੋ ਬਾਹਰਲੀ ਸਟੇਟਾਂ ਚਲੇ ਗਏ, ਉੱਥੇ ਚਲੇ ਗਏ, ਉੱਥੇ ਚਲੇ ਗਏ, ਪਰ ਹਿੰਦੁਸਤਾਨ ਦੀ ਇਸ ਲਾਅ ਐਂਡ ਆਰਡਰ ਇੰਨਾ ਮਾੜਾ ਵਾ, ਨਾ ਕਿ ਥਾਣੇ ਦੇ ਵਿੱਚ ਸੁਣਵਾਈ ਆ। ਤੁਸੀਂ ਛੋਟੀਆਂ ਛੋਟੀਆਂ ਗੱਲਾਂ ਲੈ ਲਓ, ਇੱਕ ਛੋਟੇ ਜਿਹੇ ਬੰਦੇ ਨੇ 50 ਗਜ ਦੀ ਰਜਿਸਟਰੀ ਕਰਾਉਣੀ ਹੋਵੇ, ਉਹ ਵੀ 60-70 ਹਜ਼ਾਰ ਰੁਪਇਆ ਲੱਗਦਾ, ਨਾ ਕੋਈ ਬਿਜਲੀ ਦਾ ਮੀਟਰ ਲੱਗਦਾ। ਇਸ ਕਰਕੇ ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜਾ ਵੋਟ ਪਾਉਣੀ ਹੈ ਬੀਜੇਪੀ ਨੂੰ ਬਹੁਤ ਜ਼ਰੂਰੀ ਹੈ। ਆਪਾਂ ਵੀ ਇੱਕ ਜਿਹੜਾ ਬੀਜੇਪੀ ਦਾ ਮੈਂਬਰ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਪੰਜਾਬ ਦਾ ਆਪਣਾ ਵੀ ਹਿੱਸਾ ਬਣੇ, ਕਿਉਂਕਿ ਲੁਧਿਆਣੇ ਦੇ ਵਿੱਚ ਇਹ ਵੇਲੇ ਬੀਜੇਪੀ ਬਹੁਤ ਸਟਰੋਂਗ ਆ, ਕਿਉਂ ਇਹ ਪਿੱਛੇ ਕੌਂਸਲਰ ਦੀਆਂ ਇਲੈਕਸ਼ਨਾਂ ਵੀ ਕਰਾ ਸਕੇ, ਡਰਦੇ ਨਹੀਂ ਕਰਾ ਸਕੇ। ਔਰ ਗਾਂਹ ਵੀ ਅਸੀਂ ਇਸੇ ਤਰ੍ਹਾਂ ਲਾਮਬੰਦ ਕਰਕੇ ਸਾਰਿਆਂ ਲੋਕਾਂ ਨੂੰ ਬੀਜੇਪੀ ਦਾ ਜਿਹੜਾ ਕਮਲ ਦਾ ਫੁੱਲ ਆ, ਉਹਨੂੰ ਪੰਜਾਬ ਦੇ ਖਿਲਾਵਾਂਗੇ। ਆਓ ਆਪਾਂ ਰਲ ਮਿਲ ਕੇ ਡਬਲ ਇੰਜਨ ਦੀ ਸਰਕਾਰ ਬਣਾਈਏ ਤੇ ਆਪਣੇ ਹਿੰਦੁਸਤਾਨ ਦਾ ਜਿਹੜਾ ਵਾ ਉਹਨੂੰ ਆਪਾਂ ਸਵਾਰੀਏ ਔਰ ਨਾਲ ਪੰਜਾਬ ਦਾ ਵੀ ਜੋ ਬਣਦਾ ਹੱਕ ਆਪਾਂ ਉਹ ਲਿਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।